ਸਾਹਮਣੇ ਜ਼ੂਮ ਕਰਕੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ ਆ, ਸਾਹਮਣੇ ਨਿਗਾਹ ਮਾਰੋ ਇਸ ਪਾਸੇ ਨੂੰ। ਆ ਜੋ ਸਾਹਮਣੇ ਇੱਕ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਆਪਾਂ ਨੂੰ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਜੋ ਦਰਸ਼ਨ ਕਰਦੇ ਆ। ਆਪਾਂ ਜਾ ਰਹੇ ਹਾਂ ਮੋਗੇ ਤੋਂ ਫਿਰੋਜ਼ਪੁਰ ਰੋਡ ਤੇ, ਤੇ ਸਾਹਮਣੇ ਖੱਬੇ ਹੱਥ ਆਪਾਂ ਨੂੰ ਗੁਰਦੁਆਰਾ ਸਾਹਿਬ ਦਿਸਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਤੰਬੂ ਮਾਲ ਸਾਹਿਬ ਪਾਤਸ਼ਾਹੀ ਸੱਤਵੀਂ, ਪਿੰਡ ਡਗਰੂ, ਜ਼ਿਲ੍ਹਾ ਮੋਗਾ। ਇਹ ਗੁਰਦੁਆਰਾ ਸਾਹਿਬ ਡਰੋਲੀ ਭਾਈ ਦੇ ਬਿਲਕੁਲ ਨੇੜੇ ਮੌਜੂਦ ਆ। ਇਹ ਜਦੋਂ ਆਪਾਂ ਮੋਗੇ ਤੋਂ ਆਉਨੇ ਆ, ਆਹ ਪਾਸਾ ਜਿਹੜਾ ਇਹ ਮੋਗੇ ਤੋਂ ਸੜਕ ਆ ਰਹੀ ਆ ਤੇ ਇਧਰ ਫਿਰੋਜ਼ਪੁਰ ਵੱਲ ਨੂੰ ਲੰਘ ਰਹੀ ਆ। ਡਰੋਲੀ ਭਾਈ ਤੋਂ ਜਦੋਂ ਆਪਾਂ ਫਿਰੋਜ਼ਪੁਰ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਡਗਰੂ ਜਿਹੜਾ ਰੇਲਵੇ ਫਾਟਕ ਆ, ਉੱਥੋਂ ਪੁਲ ਲੰਘਣ ਤੋਂ ਥੋੜਾ ਜਿਹਾ ਅੱਗੇ ਜਾ ਕੇ ਅੱਧਾ ਪੌਣਾ ਕਿਲੋਮੀਟਰ ਆਪਾਂ ਨੂੰ ਖੱਬੇ ਹੱਥ ਇਹ ਗੇਟ ਬਣਿਆ ਨਜ਼ਰ ਆਉਂਦਾ ਵਾ, ਤੇ ਗੇਟ ਤੋਂ ਤਿੰਨ ਸਾਢੇ ਤਿੰਨ ਸੌ ਮੀਟਰ ਤਕਰੀਬਨ ਗੁਰਦੁਆਰਾ ਸਾਹਿਬ ਆ ਵੱਡੇ ਰੋਡ ਤੋਂ, ਤਿੰਨ ਚਾਰ ਸੌ ਮੀਟਰ ਹੋਊਗਾ। ਤੇ ਆਪਾਂ ਉੱਥੇ ਜਾ ਕੇ ਹੁਣ ਦਰਸ਼ਨ ਕਰਦੇ ਆ। ਉੱਥੇ ਇੱਕ ਪੁਰਾਣਾ ਵਣ ਦਾ ਦਰਖਤ ਵੀ ਆ ਗੁਰੂ ਸਾਹਿਬ ਵੇਲੇ ਦਾ, ਤੇ ਹੋਰ ਇਤਿਹਾਸ ਵੀ ਆਪ ਜੀ ਨਾਲ ਸਾਂਝਾ ਕਰਦੇ ਆ। ਸੋ ਆਜੋ ਆਪਾਂ ਗੁਰਦੁਆਰਾ ਸਾਹਿਬ ਚੱਲੀਏ ਤੇ ਇਤਿਹਾਸ ਜਾਣੀਏ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ।
ਬੜੀ ਸ਼ਾਂਤ ਜੀ ਜਗ੍ਹਾ ਤੇ ਸੱਤਵੇਂ ਪਾਤਸ਼ਾਹ ਜੀ ਦਾ ਇਹ ਅਸਥਾਨ ਬਣਿਆ ਹੋਇਆ ਵਾ। ਖੇਤਾਂ ਦੇ ਵਿੱਚ ਹੋਣ ਕਰਕੇ, ਕੋਈ ਆਵਾਜਾਈ ਨੇੜੇ ਨਾ ਹੋਣ ਕਰਕੇ, ਕਿਉਂਕਿ ਜਿਹੜਾ ਵੱਡਾ ਰੋਡ ਆ ਮੋਗਾ ਫਿਰੋਜ਼ਪੁਰ ਰੋਡ, ਉਹ ਵੀ ਤਿੰਨ ਚਾਰ ਸੌ ਮੀਟਰ ਗੁਰਦੁਆਰਾ ਸਾਹਿਬ ਤੋਂ ਦੂਰ ਦੀ ਲੰਘਦਾ ਵਾ। ਕੋਈ ਹਾਰਨ ਨਹੀਂ ਇੱਥੇ ਸੁਣਦਾ, ਕੋਈ ਰੌਲਾ ਰੱਪਾ ਨਹੀਂ ਗਾ। ਖੇਤਾਂ ਦੇ ਵਿੱਚ ਇਹ ਅਸਥਾਨ ਗੁਰੂ ਸਾਹਿਬ ਜੀ ਦਾ ਬਣਿਆ ਹੋਇਆ, ਬੜੀ ਸ਼ਾਂਤ ਜਗ੍ਹਾ ਵਾ। ਜਦੋਂ ਵੀ ਤੁਸੀਂ ਇਸ ਪਾਸੇ ਨੂੰ ਕਦੇ ਆਓ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਬੜਾ ਸੋਹਣਾ ਸਥਾਨ ਬਣਿਆ ਹੋਇਆ ਵਾ। ਦਰਬਾਰ ਸਾਹਿਬ ਦੀ ਦਿੱਖ ਵੀ ਬੜੀ ਸੋਹਣੀ ਆ ਬਾਹਰੋਂ ਤੇ ਅੰਦਰੋਂ ਵੀ ਤੁਹਾਨੂੰ ਆਜੋ ਦਰਸ਼ਨ ਕਰਵਾਉਂਦੇ ਆ। ਦਰਬਾਰ ਸਾਹਿਬ ਬਾਹਰੋਂ ਬਹੁਤ ਸੋਹਣੀ ਦਿੱਖ ਆ ਜਿਹੜੀ ਬਣੀ ਹੋਈ ਗੁਰਦੁਆਰਾ ਸਾਹਿਬ ਦੀ, ਤੇ ਸ਼ਾਂਤ ਜਗ੍ਹਾ ਵਾ। ਅੰਦਰੋਂ ਵੀ ਬੜੀ ਮਨਮੋਹਕ ਜਿਹੜੀ ਦਿੱਖ ਆ ਦਰਬਾਰ ਸਾਹਿਬ ਦੀ। ਉੱਪਰ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਸ਼ੀਸ਼ਿਆਂ ਨਾਲ, ਜਿਹੜਾ ਨਿੱਕੇ ਨਿੱਕੇ ਸ਼ੀਸ਼ੇ ਸਾਹਮਣੇ ਆਪਾਂ ਨੂੰ ਲੱਗੇ ਨਜ਼ਰ ਆ ਰਹੇ ਆ। ਡੈਕੋਰੇਸ਼ਨ ਜੀ ਜਿਹਦੀ ਕੀਤੀ ਹੋਈ ਆ ਕੰਧਾਂ ਦੇ ਉੱਪਰ, ਬੜੀ ਸੋਹਣੀ ਮੀਨਾਕਾਰੀ ਕੀਤੀ ਵੀ ਆ। ਜਿਹੜਾ ਛੱਤ ਦੇ ਉੱਪਰ ਵੀ ਆਪਾਂ ਨਜ਼ਰ ਮਾਰ ਰਹੇ ਆ, ਖੰਡਾ ਬਣਿਆ ਹੋਇਆ ਵਾ। ਤੇ ਦਰਬਾਰ ਸਾਹਿਬ ਸਾਰਾ ਬੜਾ ਹੀ ਸੋਹਣਾ, ਇਹ ਨਵਾਂ ਬਣਿਆ ਵਾ ਦਰਬਾਰ ਸਾਹਿਬ, ਬੜਾ ਸੋਹਣਾ ਬਣਾਇਆ ਗਿਆ ਵਾ। ਬੜੀ ਜਿਹੜੀ ਮਨਮੋਹਕ ਪਵਿੱਤਰ ਅਸਥਾਨ ਦੀ ਦਿੱਖ ਆ। ਵੇਖੋ ਪਾਲਕੀ ਸਾਹਿਬ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ, ਰੂਹ ਖੁਸ਼ ਹੁੰਦੀ ਆ ਦੇਖ ਕੇ। ਇਹ ਗੁਰਦੁਆਰਾ ਸਾਹਿਬ ਜਿਹੜਾ ਡਰੋਲੀ ਪਿੰਡ ਤੋਂ ਬਿਲਕੁਲ ਨੇੜੇ ਆ, ਤੇ ਆਵੇ ਸਾਹਮਣੇ ਜੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਸਕੀਏ, ਕੋਸ਼ਿਸ਼ ਕਰ ਰਹੇ ਹਾਂ। ਸਾਹਮਣੇ ਉਹ ਜਿਹੜਾ ਅਸਥਾਨ ਨਜ਼ਰ ਆ ਰਿਹਾ ਵਾ, ਉਹ ਡਰੋਲੀ ਪਿੰਡ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦਾ ਜੇ ਕੰਮ ਚੱਲ ਰਿਹਾ ਵਾ।
ਉਹ ਆਪਾਂ ਨੂੰ ਨਜ਼ਰ ਆਉਂਦਾ ਵਾ ਸਾਹਮਣੇ। ਤੇ ਇਹ ਸਾਹਮਣੇ ਖੇਤਾਂ ਦੇ ਵਿੱਚ ਜਿਹੜਾ ਸਥਾਨ ਆ ਤੇ ਡਰੋਲੀ ਪਿੰਡ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ ਵਾ। ਵੈਸੇ ਸੱਤਵੇਂ ਪਾਤਸ਼ਾਹ ਜੀ ਦੇ ਅਸਥਾਨਾਂ ਦੇ ਦਰਸ਼ਨ ਆਪਾਂ ਨੂੰ ਬਹੁਤ ਘੱਟ ਹੀ ਕਰਨ ਨੂੰ ਮਿਲਦੇ ਆ, ਕਿਉਂਕਿ ਦਾਸ ਨੇ ਵੀ ਬਹੁਤ ਘੱਟ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਅਸਥਾਨਾਂ ਦੇ ਦਰਸ਼ਨ ਕੀਤੇ ਆ। ਤੇ ਆਹ ਸਾਹਮਣੇ ਜੇ ਆਪਾਂ ਦੇਖੀਏ ਤਾਂ ਇਹ ਇਤਿਹਾਸਕ ਵਣ ਦਾ ਦਰਖਤ ਆ, ਤੇ ਇਸ ਪਾਸੇ ਜੇ ਆਪਾਂ ਝਾਤ ਮਾਰੀਏ ਤਾਂ ਸਰੋਵਰ ਬਣਿਆ ਹੋਇਆ ਵਾ। ਇੱਥੇ ਇੱਕ ਪੁਰਾਤਨ ਖੂਹੀ ਵੀ ਆ, ਇਹ ਵੀ ਸੰਭਾਲ ਕੇ ਰੱਖੀ ਗਈ ਹੈ, ਇਹਦੇ ਉੱਤੇ ਜੰਗਲਾ ਲਗਾ ਦਿੱਤਾ ਗਿਆ ਵਾ। ਤਾਂ ਇਹ ਖੂਹੀ ਦੇ ਵੀ ਆਪ ਜੀ ਦਰਸ਼ਨ ਕਰ ਸਕਦੇ ਆ, ਇਹਨੂੰ ਵੀ ਸੰਭਾਲਿਆ ਗਿਆ ਵਾ। ਇਸ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਕਿਸੇ ਸਮੇਂ ਆਏ, ਜਦੋਂ ਡਰੋਲੀ ਵਿਖੇ ਗੁਰਸਥਾਨ ਪਾਤਸ਼ਾਹੀ ਛੇਵੀਂ ਦੀ ਸੇਵਾ ਚੱਲ ਰਹੀ ਸੀ। ਉਸ ਸਮੇਂ ਗੁਰੂ ਜੀ ਸਿੰਘਾਂ ਸਮੇਤ ਸੱਤਵੇਂ ਪਾਤਸ਼ਾਹ ਇੱਥੇ ਠਹਿਰੇ ਸਨ। ਇੱਥੋਂ ਜਾ ਕੇ ਹੀ ਗੁਰੂ ਸਾਹਿਬ ਡਰੋਲੀ ਵਿਖੇ ਜੋ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਆ ਉਹਦੀ ਸੇਵਾ ਕਰਵਾਉਂਦੇ ਰਹੇ। ਤੇ ਇੱਥੇ ਇੱਕ ਪੁਰਾਣਾ ਗੁਰੂ ਸਾਹਿਬ ਵੇਲੇ ਦਾ ਮਾਲ ਸਾਹਿਬ ਵਣ ਦਾ ਦਰਖਤ ਆ, ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਵੀ ਨਾਂ ਜੋ ਗੁਰਦੁਆਰਾ ਤੰਬੂ ਮਾਲ ਸਾਹਿਬ ਪੈ ਗਿਆ। ਤੇ ਆਪ ਜੀ ਦਰਸ਼ਨ ਕਰ ਸਕਦੇ ਹੋ, ਜੋ ਪੁਰਾਣਾ ਵਣ ਦਾ ਦਰਖਤ ਆ ਉਹਨੂੰ ਅਜੇ ਵੀ ਸੰਭਾਲਿਆ ਗਿਆ, ਬਹੁਤ ਵੱਡਾ ਰੁੱਖ ਆ। ਇੱਥੇ ਸਪੈਸ਼ਲ ਤੌਰ 'ਤੇ ਕਮੇਟੀ ਵੱਲੋਂ ਇਹ ਲਿਖਿਆ ਗਿਆ ਵਾ ਵੀ ਇੱਥੇ ਕੋਈ ਵੀ ਖੰਮਣੀਆਂ ਬੰਨ ਨਾ ਬੰਨੇ, ਨਾ ਇੱਥੇ ਖੰਮਣੀਆਂ ਬੰਨੇ, ਨਾ ਕੋਈ ਦੀਵੇ ਜਗਾਵੇ, ਤੇ ਜੇ ਕੋਈ ਸੇਵਾ ਕਰਨਾ ਚਾਹੁੰਦਾ ਵੀ ਆ ਤਾਂ ਉਹ ਗਮਲਿਆਂ ਦੇ ਵਿੱਚ ਬੂਟੇ ਜਿਹੜੇ ਉਹ ਇੱਥੇ ਸੇਵਾ ਵਜੋਂ ਦਾਨ ਵਜੋਂ ਲਿਆ ਸਕਦੇ ਆ। ਗਮਲਿਆਂ ਸਮੇਤ ਇੱਥੇ ਬੂਟੇ ਸੰਗਤ ਬਹੁਤ ਲੈ ਕੇ ਆਉਂਦੀ ਆ। ਇੱਧਰ ਲੰਗਰ ਹਾਲ ਆ, ਨਾਲ ਦੀਵਾਨ ਹਾਲ ਬਹੁਤ ਸੁੰਦਰ ਬਣਿਆ ਹੋਇਆ ਵਾ। ਇਸ ਪਾਸੇ ਨੂੰ ਲੰਗਰ ਹਾਲ ਬਣਿਆ ਹੋਇਆ ਵਾ। ਜੇ ਕਿਤੇ ਤੁਹਾਡਾ ਇਸ ਪਾਸੇ ਨੂੰ ਚੱਕਰ ਲੱਗੇ ਤਾਂ ਤੁਸੀਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾਇਓ, ਕਿਉਂਕਿ ਬਹੁਤ ਘੱਟ ਸਥਾਨ ਆ ਸੱਤਵੇਂ ਪਾਤਸ਼ਾਹ ਜੀ ਦੇ, ਤੇ ਆਪਾਂ ਨੂੰ ਵੀ ਦਰਸ਼ਨ ਕਰਨ ਵਾਸਤੇ ਹੋਰਾਂ ਗੁਰੂ ਸਾਹਿਬਾਨਾਂ ਦੇ ਅਸਥਾਨ ਤਾਂ ਆਪਾਂ ਕਰਦੇ ਹਾਂ ਦਰਸ਼ਨ, ਪਰ ਸੱਤਵੇਂ ਪਾਤਸ਼ਾਹ ਜੀ ਦੇ ਤੁਸੀਂ ਵੀ ਬਹੁਤ ਘੱਟ ਸਥਾਨਾਂ ਦੇ ਦਰਸ਼ਨ ਕੀਤੇ ਹੋਣਗੇ ਤੇ ਦਾਸ ਨੇ ਵੀ ਬਹੁਤ ਘੱਟ ਸਥਾਨਾਂ ਦੇ ਦਰਸ਼ਨ ਕੀਤੇ ਆ। ਸੱਤਵੇਂ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਤੇ ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫੀ ਬਖਸ਼ਣੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।